ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈ ਸਿਮਰਪ੍ਰੀਤ ਸਿੰਘ। ਅੱਜ ਮੈਂ ਤੁਹਾਡੇ ਲਈ ਇੱਕ ਚੈਨਲ ਲੈ ਕੇ ਆਇਆ ਜਿਹਦਾ ਨਾਮ ਹੈ ਇਨਵੈਸਟ ਪਿਲਰ। ਇਹਦੇ ਵਿੱਚ ਆਪਾਂ personal finance, budgeting, stocks, mutual fund ਤੇ ਬੈਸਟ ਇਨਵੈਸਟਮੈਂਟ ਆਪਸ਼ਨਸ ਤੇ ਗੱਲ ਕਰਿਆ ਕਰਾਂਗੇ। ਸਾਡੇ ਦੇਸ਼ ਵਿੱਚ ਬਹੁਤ ਸਾਰੇ ਬੰਦੇ ਇੱਦਾਂ ਦੇ ਨੇ ਜਿਹੜੇ ਮਹੀਨੇ ਦਾ 1 ਤੋਂ 2 ਲੱਖ ਕਮਾ ਰਹੇ ਨੇ, ਲੇਕਿਨ ਜਿੱਦਾਂ ਹੀ ਮਹੀਨਾ ਖਤਮ ਹੁੰਦਾ, ਉਹਨਾਂ ਕੋਲੇ ਕੁਛ ਵੀ ਨਹੀਂ ਬਚਦਾ। They were left with zeros. ਤੇ ਦੂਜੇ ਪਾਸੇ ਉਹ ਵੀ ਬੰਦੇ ਨੇ ਜਿਹੜੇ ਸਿਰਫ 30,000, 40,000 ਜਾਂ ਸਿਰਫ 50,000 ਰੁਪਏ ਮਹੀਨੇ ਦਾ ਕਮਾ ਰਹੇ ਨੇ, ਲੇਕਿਨ ਉਹ ਉਹਨਾਂ ਤੋਂ ਜ਼ਿਆਦਾ ਖੁਸ਼ ਨੇ ਜਿਹੜੇ ਮਹੀਨੇ ਦਾ 1 ਜਾਂ 2 ਲੱਖ ਰੁਪਏ ਕਮਾਉਂਦੇ ਨੇ। ਹੁਣ ਜੇ ਆਪਾਂ ਕਹੀਏ ਇੱਦਾਂ ਕਿਉਂ? ਇਹਦਾ ਰੀਜ਼ਨ ਇਹੀ ਹੈ ਕਿ ਜਿਹੜਾ ਬੰਦਾ 1 ਜਾਂ 2 ਲੱਖ ਰੁਪਏ ਮਹੀਨਾ ਕਮਾ ਰਿਹਾ, ਉਹ ਆਪਣੇ ਲਈ ਐਸੈਟਸ ਨਹੀਂ, ਉਹ ਲਾਇਬਿਲਿਟੀਜ਼ ਖਰੀਦ ਰਿਹਾ। ਲਾਇਬਿਲਿਟੀਜ਼ ਜਿਵੇਂ ਹਰ ਸਾਲ ਨਵਾਂ ਆਈਫੋਨ, ਮਹਿੰਗੀਆਂ ਕਾਰਾਂ, ਉਹ ਵੀ EMI ਤੇ, OTT platform ਦੀਆਂ ਸਬਸਕ੍ਰਿਪਸ਼ਨਸ਼ਿਪ ਜਿਹੜੀਆਂ ਉਹਨੂੰ ਯਾਦ ਵੀ ਨਹੀਂ ਉਹਨੇ ਲਿੱਤੀਆਂ ਹੋਈਆਂ ਸੀ। ਤੇ ਜਿਹੜਾ ਬੰਦਾ ਮੰਥ ਦਾ 30,000 ਰੁਪਇਆ ਕਮਾ ਰਿਹਾ, ਉਹਨੂੰ ਪਤਾ ਹੈ ਕਿ ਜੇ ਮੇਰੇ ਖਾਤੇ ਦੇ ਵਿੱਚ ਮੰਥ ਦਾ 30,000 ਰੁਪਇਆ ਆ ਰਿਹਾ, ਤੇ ਉਹਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਮੈਂ 5,000 ਰੁਪਇਆ ਇਨਵੈਸਟ ਕਰੂੰਗਾ। ਉਸ ਤੋਂ ਬਾਅਦ ਮੇਰੇ ਮੰਥ ਦੀਆਂ ਬੇਸਿਕ ਨੀਡ, ਘਰ ਦੀ ਗਰੋਸਰੀ ਜਾਂ ਹੋਰ ਜਿਹੜੇ ਉਹਦੇ ਖਰਚੇ ਨੇ, ਉਹ ਮੈਂ ਬਾਕੀ ਦਾ ਜਿਹੜਾ 25,000 ਰੁਪਇਆ ਉਹਦੇ ਵਿੱਚੋਂ ਕਰੂੰਗਾ। ਉਹ ਸਭ ਤੋਂ ਪਹਿਲਾਂ ਸੈਲਰੀਆਂ ਆਉਂਦੇ ਸਾਰ ਹੀ ਉਹ ਸਭ ਤੋਂ ਪਹਿਲਾਂ ਤਾਂ ਜਿਹੜਾ 5,000 ਰੁਪਇਆ ਇਨਵੈਸਟ ਕਰੂਗਾ, ਕਿਉਂਕਿ ਉਹਨੂੰ ਪਤਾ ਹੈ ਕਿ ਹੁਣ ਮੈਂ ਫ੍ਰੀ ਹੋ ਗਿਆ ਹਾਂ, ਮੇਰੇ ਫਿਊਚਰ ਦਾ ਜਿਹੜਾ ਐਸੈਟ ਹੈ ਜਾਂ ਮੈਂ ਇੰਡੈਕਸ ਫੰਡ ਜਾਂ ਕਿਸੇ ਹੋਰ ਫੰਡ ਦੇ ਵਿੱਚ ਮੈਂ ਪੈਸੇ ਇਨਵੈਸਟ ਕਰਤੇ ਹੈ ਜਾਂ ਕੋਈ ਹੋਰ ਐਸੈਟ ਖਰੀਦ ਲਿਆ ਜਿਹੜਾ ਕਿ ਫਿਊਚਰ ਦੇ ਵਿੱਚ ਜਿਹਦੀ ਵੈਲਿਊ ਵਧੇ, ਨਾ ਕਿ ਘਟੇ। ਬਾਕੀ ਮੇਰੇ ਇਸ ਚੈਨਲ ਦਾ ਮਕਸਦ ਇਹੀ ਹੈ ਕਿ ਤੁਹਾਨੂੰ ਫਿਊਚਰ ਦੇ ਵਿੱਚ ਸਟਾਕਸ, ETF, mutual funds ਤੇ ਹੋਰ ਜਿਹੜੇ ਇਨਵੈਸਟਮੈਂਟ ਟੂਲਸ ਨੇ, ਉਹਨਾਂ ਦੀ ਆਥੈਂਟਿਕ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮੈਂ ਪ੍ਰੋਵਾਈਡ ਕਰਦਾ ਰਵਾਂ। ਤੇ ਉਨੀ ਦੇਰ ਚੈਨਲ ਨੂੰ ਕਰ ਲਓ subscribe and press on the bell icon.